ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦੀ ਹਾਂ ਇੱਕ। ਮੈਂ ਨਾ ਅੱਜ ਸਵੇਰ ਦੀ ਲੱਗੀ ਹੋਈ ਤੀ ਸਫਾਈਆਂ ਕਰਨ, ਕੱਪੜੇ ਕੱਪੜੇ ਰਹਿ ਗਏ ਧੋਣ ਨੂੰ, ਝਾੜ ਝੜਈਏ ਨੂੰ ਲੱਗੀ ਹੋਈ ਤੀ, ਬੜਾ ਥੱਕ ਗਈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜਦੋਂ ਨਾ ਇੱਕ ਥੱਕੀ ਟੁੱਟੀ ਜਨਾਨੀ ਨੂੰ ਉਹਦਾ ਸਰਦਾਰ ਦੋ ਗੱਲਾਂ ਕਹਿ ਦੇਵੇ,
ਜੀਵਨ ਸਾਥੀ।
ਜੀਵਨ ਸਾਥੀ ਦੋ ਗੱਲਾਂ ਕਹਿ ਦੇਵੇ, ਬੜਾ ਮੈਂ ਖਪੀ ਪਈ, ਕੱਲਾ ਜਾਣਾ ਥੱਕ ਜਾਂਦਾ। ਤਾਂ ਮੈਨੂੰ ਸਰਦਾਰ ਜੀ ਨੇ ਦੋ ਗੱਲਾਂ ਕਹੀਆਂ, ਕਹਿੰਦੇ ਤੂੰ ਹੌਸਲੇ ਵਾਲੀ ਐ, ਹਰਦਮ ਮਰਦੀ ਖਪਦੀ ਰਹਿੰਦੀ ਐ, ਫੇਰ ਵੀ ਤੂੰ ਥੱਕਦੀ ਨਹੀਂ, ਬਹੁਤ ਬੜਾ ਹੌਸਲਾ ਤੇਰਾ, ਬਹੁਤ ਜਿਗਰੇ ਵਾਲੀ ਐ ਤੂੰ, ਜਿਹੜੀ ਲੱਗੀ ਰਹਿੰਦੀ ਐ ਹਰਦਮ ਘਰ ਦੇ ਕੰਮਾਂ ਕਾਜਾਂ ਨੂੰ। ਦੇਖੋ, ਜਿਹੜੀਆਂ ਸਾਨੂੰ ਇਹ ਦੋ ਗੱਲਾਂ ਏ ਨਾ, ਜਿਹੜੀਆਂ ਜਦੋਂ ਸਾਡਾ ਜੀਵਨ ਸਾਥੀ ਕਹਿੰਦਾ ਮਾਣ ਨਾਲ, ਸਾਡਾ ਸਾਰਾ ਥਕੇਵਾਂ ਲਹਿ ਜਾਂਦਾ। ਜੇ ਇਹੀ ਦੋ ਗੱਲਾਂ ਮੈਂ ਕਹਿੰਦੀ ਸਰਦਾਰ ਨੂੰ ਵੀ ਮੈਂ ਥੱਕੀ ਹੋਈ ਹਾਂ ਬਹੁਤ, ਅੱਜ ਮੈਂ ਬਹੁਤ ਥੱਕ ਗਈ, ਗਾਹਾਂ ਤੋਂ ਆਦਮੀ ਕਹੇ ਕਿਸੇ ਦੇ ਕੰਮ ਤੋਂ ਥੱਕੀ ਐ, ਸਭੇ ਕਰਦੇ ਆ ਘਰ ਦਾ ਕੰਮ, ਤੂੰ ਕਿਤੇ ਦੁਨੀਆ ਤੋਂ ਲਹਿਦਾ ਕਰਦੀ ਐ। ਔਰਤ ਟੁੱਟ ਜਾਂਦੀ ਐ। ਆਪਾਂ ਨੂੰ ਹੁੰਦਾ ਨਹੀਂ ਆਪਾਂ ਪੇਕੇ ਘਰ ਕੰਮ ਕਰੀਏ, ਧੀਆਂ ਭੈਣਾਂ ਬਹੁਤ ਫੌਹ ਤੜਾਉਂਦੀਆਂ ਨੇ ਪੇਕੇ ਘਰ ਜਦੋਂ ਹੁੰਦੀਆਂ ਨੇ ਕੁਵਾਰੀਆਂ, ਜਾਂ ਮਾਂ ਸਿਰ ਤੇ ਹੱਥ ਧਰ ਕੇ ਕਹਿ ਦਿੰਦੀ ਹੈ ਨਾ, ਪੁੱਤ ਬਹਿ ਜਾ ਦੋ ਘੜੀ, ਇੰਨਾ ਕਿਉਂ ਖਪਦੀ ਫਿਰਦੀ ਐ, ਆਰਾਮ ਕਰ ਲੈ, ਕੱਲ੍ਹ ਨੂੰ ਹੋ ਜੂ ਕੰਮ, ਕਿਤੇ ਅੱਜ ਦੱਸੇ ਹੋਏ ਐ। ਆਪਣਾ ਸਾਰਾ ਥਕੇਵਾਂ ਲਹਿ ਜਾਂਦਾ ਹੈ। ਵੀ ਸੋਈ ਗੱਲਾਂ ਇਹ ਜਿਹੜੀਆਂ ਸਹੁਰੇ ਘਰ ਸਾਨੂੰ ਕੋਈ ਇੰਨਾ ਸਰਾ ਦਿੰਦਾ ਹੈ। ਦੇਖੋ, ਸਰਾਇਤਾ ਵੀ ਅਸੀਂ ਖਪਾਉਣੇ ਵਾਲੀ ਹੋਈਏ, ਇਹ ਨਾ ਹੋਵੇ ਸਾਨੂੰ ਕੋਈ ਸਰਾ ਦੇਵੇ ਅਸੀਂ ਅਗਲੇ ਦੇ ਸਿਰ ਤੇ ਬਹਿ ਜਾਈਏ। ਨਹੀਂ, ਇਹ ਮਾਣ ਸਮੇਟਣਾ ਵੀ ਬਹੁਤ ਔਖਾ ਬੁੱਕਲ 'ਚ, ਵੀ ਮੇਰੇ ਆਦਮੀ ਨੇ ਮੈਨੂੰ ਕਿੰਨਾ ਮਾਣ ਬਖਸ਼ਿਆ ਹੈ, ਕਿੰਨਾ ਮੈਨੂੰ ਪਿਆਰ ਨਾਲ ਇਹ ਦੋ ਗੱਲਾਂ ਕਹੀਆਂ, ਸਾਰਾ ਥਕੇਵਾਂ ਲਹਿ ਗਿਆ। ਵੀ ਸੋਈ ਗੱਲਾਂ ਨੇ।
ਜਦੋਂ ਮੈਂ ਇਹ ਗੱਲ ਪਹਿਲਾਂ ਵੀ ਵੀਡੀਓ 'ਚ ਕਹਿ ਚੁੱਕੀ ਹਾਂ ਵੀ ਇਹ ਗੱਲ ਔਰਤਾਂ ਨੂੰ ਵੀ ਆਦਮੀਆਂ ਪ੍ਰਤੀ ਕਰ ਦੇਣੀ ਚਾਹੀਦੀ ਹੈ ਵੀ ਸਰਦਾਰਾ ਬਹਿ ਜਾ ਦੋ ਘੜੀ, ਆਰਾਮ ਕਰ ਲੈ, ਇਹਨਾਂ ਨੇ ਤਾਂ ਚੱਲੀ ਹੋ ਜਾਣਾ ਕੰਮਾਂ ਨੇ ਤਾਂ, ਇਹ ਕਿਤੇ ਮੁੱਕਣੇ ਆ। ਸ਼ਾਮ ਨੂੰ ਆਪਾਂ ਸਾਰੇ ਕੰਮ ਸਮੇਟ ਕੇ ਪੈਂਦੇ ਆ। ਔਰਤ ਰਸੋਈ ਦਾ ਕੰਮ ਸਾਰਾ ਸਮੇਟ ਕੇ ਪੈਂਦੀ ਹੈ, ਡਾਲ ਡਾਲ ਭਾਂਡਾ ਮਾਂਜ ਕੇ ਪੈਂਦੀ ਹੈ। ਉਹਨੂੰ ਆਏਂ ਹੁੰਦਾ ਵੀ ਬਸ ਹੁਣ ਸਾਰੇ ਕੰਮ ਨਿਬੜ ਗਏ। ਉੱਠਦਿਆਂ ਨੂੰ ਫੇਰ ਉੱਥੋਂ ਹੀ ਸ਼ੁਰੂ ਹੋ ਜਾਂਦੇ ਨੇ। ਆਦਮੀ ਘਰ ਦੇ ਬਾਹਰ ਦੇ ਸਾਰੇ ਕੰਮ ਸਮੇਟ ਕੇ ਸ਼ਾਮ ਨੂੰ ਪੈਂਦਾ ਹੈ, ਥੱਕ ਟੁੱਟ ਕੇ। ਜਦ ਸਵੇਰ ਟਾਈਮ ਉੱਠਦੇ ਆ, ਉੱਥੇ ਤੋਂ ਹੀ ਫੇਰ ਰੀਲ ਸ਼ੁਰੂ ਹੋ ਜਾਂਦੀ ਹੈ। ਇਹ ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ ਹੈ। ਬਸ ਇੱਕ ਦੂਏ ਨੂੰ ਅਸੀਂ ਹੌਸਲੇ ਨਾਲ ਲਈ ਫਿਰੀ ਜਾਈਏ, ਉੱਡੇ ਫਿਰੀ ਜਾਈਏ। ਜੇ ਅਸੀਂ ਇੱਕ ਦੋ ਇੱਕ ਦੂਜੇ ਨੂੰ ਦੋ ਸ਼ਬਦ ਪਿਆਰ ਦੇ ਕਹਿ ਦਈਏ ਤਾਂ ਸਾਡਾ ਹੌਸਲਾ ਹੋਰ ਵੱਧ ਜਾਂਦਾ ਹੈ, ਅਸੀਂ ਹੋਰ ਤਾਕਤਵਰ ਹੋ ਜਾਂਦੇ ਹਾਂ। ਅਸੀਂ ਹੋਰ ਕਹਿੰਦੇ ਹੁੰਦੇ ਨੇ ਵੀ ਸਾਡੇ 'ਚ ਐਨਰਜੀ ਆ ਜਾਂਦੀ ਆ ਬਹੁਤ ਜ਼ਿਆਦਾ। ਜੇ ਅਸੀਂ ਐਵੇਂ ਇੱਕ ਦੂਏ ਨੂੰ ਤੋੜ ਤੋੜ ਸਿੱਟਦੇ ਫਿਰੀ ਜਾਈਏ, ਤੋੜ ਤੋੜ ਸਿੱਟਦੇ ਫਿਰੀ ਜਾਈਏ, ਫੇਰ ਨਾ ਸਾਡੀ ਕਿਸੇ ਕੰਮ ਨੂੰ ਰੂਹ ਨਹੀਂ ਕਰਦੀ, ਸਾਡੀ ਰੂਹ ਰੋਣ ਲੱਗ ਜਾਂਦੀ ਹੈ ਵੀ ਛੱਡ, ਇੱਥੇ ਕਿਹੜਾ ਕਿਸੇ ਨੇ ਕਦਰ ਪਾਉਣੀ ਹੈ, ਇੱਥੇ ਕਿਹੜਾ ਕਿਸੇ ਨੇ ਦੋ ਬੋਲ ਹੱਸ ਕੇ ਕਹਿਣੇ ਆ, ਇੱਥੇ ਨਹੀਂ ਕਿਸੇ ਦੀਆਂ ਤਿਊੜੀਆਂ ਖੁੱਲਣੀਆਂ, ਛੱਡ ਮਨਾ, ਕਿਆ ਲੈਣਾ ਤਾਂ ਫੌਹ ਤੜਾ ਕੇ। ਵੀ ਸੋਈ ਗੱਲਾਂ ਨੇ। ਹੁਣ ਆਪਣੇ ਬੱਚੇ ਨੇ ਆਪਣੇ ਬੱਚੇ ਨੇ ਕੋਈ ਲਾ ਲਓ ਵੀ ਆਪਣੇ ਨਾਲ ਕੋਈ ਬਾਹਰ ਦਾ ਕੋਈ ਘਰ ਦਾ ਕੰਮ ਕਰਾਤਾ, ਜੇ ਬੱਚੇ ਨੂੰ ਆਪਾਂ ਪਿਆਰ ਨਾਲ ਕਹਿਤਾ ਪੁੱਤ ਵਧੀਆ ਕਰਿਆ ਆ, ਤੇਰੇ ਆਸਰੇ ਛੇਤੀ ਕੰਮ ਹੋ ਗਿਆ ਹੈ ਨਾ, ਬੱਚਾ ਹੋਰ ਸਮਕੋਂ ਉਹ 'ਚ ਆ ਜਾਂਦਾ ਹੈ, ਲਾਲਸਾ 'ਚ ਆ ਜਾਂਦਾ ਵੀ ਮੈਂ ਫੇਰ ਆਪਣੇ ਮਾਂ ਪਿਓ ਨਾਲ ਹੋਰ ਕੰਮ ਕਰਾਵਾਂ। ਸੋਈ ਗੱਲਾਂ ਹਰ ਇੱਕ ਇਨਸਾਨ ਦੀਆਂ ਨੇ। ਹਰ ਇੱਕ ਇਨਸਾਨ ਥੱਕਦਾ ਹੈ, ਹਰ ਇੱਕ ਇਨਸਾਨ ਪਿਆਰ ਚਾਹੁੰਦਾ ਹੈ, ਹਰ ਇੱਕ ਇਨਸਾਨ ਇੱਕ ਦੂਏ ਤੋਂ ਹੌਸਲਾ ਚਾਹੁੰਦਾ ਹੈ। ਹੁਣ ਆਪਾਂ ਮਾਂ-ਬਾਪ ਦੇ ਸਿਰ ਤੇ ਪੇਕੇ ਘਰ ਕਿਵੇਂ ਉੱਡਦੀਆਂ ਫਿਰੀਆਂ ਜਾਂਦੀਆਂ, ਮਾਵਾਂ ਜਾਂ ਕਹਿੰਦੇ ਉਹ ਛੱਡ ਪੁੱਤ ਰੋਟੀ ਖਾ ਲੈ ਤੂੰ ਆਪਣੀ, ਮਾਰ ਗੋਲੀ, ਇਹਨਾਂ ਨੇ ਨਹੀਂ ਮੁੱਕਣਾ ਹੁੰਦਾ ਨਾ। ਵੀ ਸੋਈ ਗੱਲਾਂ ਨੇ। ਧੀਆਂ ਨਾ ਜਿਹੜੀਆਂ ਜਦੋਂ ਮਾਂ ਕੋਲ ਹੁੰਦੀਆਂ, ਮੈਨੂੰ ਕਾਫੀ ਗੱਲਾਂ ਸਮੇਂ-ਸਮੇਂ ਨਾਲ ਯਾਦ ਆ ਜਾਂਦੀਆਂ ਨੇ। ਮੈਂ ਸਰਦਾਰ ਨੂੰ ਵੀ ਦੱਸਣ ਲੱਗ ਗਈ, ਮੈਂ ਸਰਦਾਰ ਉਹ ਕਹਿੰਦੇ ਹੁੰਦੇ ਨੇ ਨਾ ਵੀ ਇਨਸਾਨ ਜਿਉਂ-ਜਿਉਂ ਮੈਚਿਓਰ ਹੋਈ ਜਾਂਦਾ, ਜਿਉਂ-ਜਿਉਂ ਆਪਣੀਆਂ ਕਬੀਲਦਾਰੀਆਂ 'ਚ ਫਸੀ ਜਾਂਦਾ, ਮੁੰਡਿਆਂ ਕੁੜੀਆਂ ਦਾ ਦੋਹਾਂ ਦਾ ਹੀ ਹਾਲ ਦੱਸਦੀ ਹਾਂ ਮੈਂ ਬਈ, ਤਿਉਂ-ਤਿਉਂ ਸਾਨੂੰ ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਨੇ ਉਹ ਸਾਨੂੰ ਖੁਦ ਖੁਦ ਸਾਡੇ ਦਿਮਾਗ 'ਚ ਚੱਲੀ ਜਾਂਦੀਆਂ, ਸਾਨੂੰ ਕੋਈ ਠਾਲੇ ਬਣਾ ਭਾਵੇਂ ਅਸੀਂ ਆਪ ਉੱਠ ਕੇ ਬੈਠੇ ਹੋ ਜਾਂਦੇ ਹਾਂ। ਜਦੋਂ ਇੱਕ ਧੀ ਪੁੱਤ ਕੁਆਰਾ ਹੁੰਦਾ ਹੈ, ਉਹਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਮੈਂ ਸਰਦਾਰ ਨੂੰ ਦੱਸਣ ਲੱਗ ਗਈ, ਮੈਂ ਸਰਦਾਰ ਜੀ ਮਹਾ ਇੱਕ ਨਾ ਮੈਂ ਬਹੁਤ ਵਧੀਆ ਗੁਰਬਾਣੀ ਦਾ ਸ਼ਬਦ ਹੈ, ਉਹ ਮੇਰੇ ਕੋਲ ਰੱਖਿਆ ਹੋਇਆ ਡਾਊਨਲੋਡ ਕਰਕੇ। ਤਾਂ ਸਵੇਰ ਟਾਈਮ ਜਦ ਮੈਂ ਸਾਢੇ ਤਿੰਨ ਵਜੇ ਉੱਠਦੀ ਹਾਂ, ਮੈਂ ਪਸ਼ੂਆਂ ਵੱਲ ਜਾਂਦੀ ਹਾਂ, ਮੈਂ ਦਿਲ ਦੀ ਗੱਲ ਦੱਸਦੀ ਹਾਂ ਤੁਹਾਨੂੰ, ਜਦ ਮੈਂ ਪਸ਼ੂਆਂ ਵੱਲ ਜਾਂਦੀ ਹਾਂ ਤਾਂ ਮੈਂ ਉਹ ਗੁਰਬਾਣੀ ਲਾਉਣੀ ਆ ਰੋਜ਼। ਉਹ ਗੁਰਬਾਣੀ ਸਾਡੇ ਬਚਪਨ ਟਾਈਮ ਦੀ ਹੈ। ਜਦੋਂ ਸਾਡੇ ਗੁਰਦੁਆਰੇ ਉਹ ਗੁਰਬਾਣੀ ਲੱਗਣੀ ਨਾ, ਗੁਰਦੁਆਰੇ ਪਾਠੀ ਸਿੰਘ ਨੇ, ਹੁਣ ਤਾਂ ਦੇਖੋ ਗੁਰਦੁਆਰਿਆਂ 'ਚ ਰੇੜੂਏ ਨਹੀਂ ਸਾਜਰੇ ਲੱਗਦੇ, ਸਿੱਧਾ ਅਗਲਾ ਪੰਜਾਂ ਬਾਣੀਆਂ ਦਾ ਪਾਠ ਸ਼ੁਰੂ ਕਰ ਦਿੰਦਾ ਹੈ ਨਾ। ਅੱਗੇ ਜਿਹੜੀਆਂ ਪਹਿਲੀਆਂ 'ਚ ਹੁੰਦੇ ਤੇ ਪੈਂਤੀ ਚਾਲੀ ਸਾਲ ਪਹਿਲਾਂ ਪਹਿਲਾਂ ਪਿੰਡਾਂ 'ਚ ਰੇੜੂਏ ਲੱਗਦੇ ਹੁੰਦੇ ਤੇ ਦੀਵਾਨ ਦੀ ਰੀਲ ਲਾਤੀ, ਕੋਈ ਗੁਰਬਾਣੀ ਕੀਰਤਨ ਦੀ ਰੀਲ ਲਾਤੀ, ਫਿਰ ਉਦੋਂ ਬਾਅਦ ਪਾਠੀ ਸਿੰਘ ਨੇ ਪਾਠ ਕਰਨਾ ਹੈ ਨਾ। ਬਈ ਉਹ ਸਮਾਂ ਤਾਂ ਹੁਣ ਨਹੀਂ ਕੋਈ ਅਗਲਾ ਕਹਿੰਦਾ ਵੀ ਕਿੱਥੇ ਬਾਬੇ ਨੇ ਕੰਨ ਖਾਧੇ ਆ ਸਾਜਰੇ। ਉਹ ਗੁਰਬਾਣੀ ਹੈਗੀ ਆ ਸਾਡੇ ਬਚਪਨ ਟਾਈਮ ਦੀ। ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਸਰਦਾਰ ਜੀ ਉਹ ਵੀ ਸਮਾਂ ਤਾਂ ਅੱਜ ਵਾਲਾ ਵੀ ਸਮਾਂ ਹੈ। ਮਹਾਂ ਜਦੋਂ ਇਹ ਸੇਮ ਇਹੀ ਗੁਰਬਾਣੀ ਹੁੰਦੀ ਤੀ, ਮਾਂ ਜਾਂ ਸਾਡੇ ਗੁਰੂ ਘਰ ਪਾਠੀ ਸਿੰਘ ਨੇ ਸਾਜਰੇ ਹੀ ਰੇੜੂਆ ਲਾ ਦੇਣਾ ਤੇ ਮਹਾਂ ਹੋਰ ਖੇਸੀ ਚ ਨੂੰ ਮੂੰਹ ਦੇ ਲੈਣਾ, ਦੋਏ ਕੰਨ ਦੱਬ ਲੈਣੇ। ਬੀਬੀ ਨੇ ਕਹਿਣਾ ਭਾਈ ਉੱਠ ਖੜੋ, ਹੁਣ ਸੂਰਜ ਸਿਰ ਤੇ ਆਏ ਤੇ ਉੱਠਣਾ। ਮਾਵਾਂ ਉਸ ਟਾਈਮ ਬਹੁਤ ਬੁਰੀਆਂ ਲੱਗਦੀਆਂ, ਮਾਂ ਸਾਨੂੰ ਜਾਂ ਸਾਜਰੇ ਠਾਲਦੀ ਆ ਗੁੱਸਾ ਬਹੁਤ ਚੜ੍ਹਦਾ ਹੈ, ਕਿਉਂਕਿ ਬਚਪਨ 'ਚ ਹੁੰਦੇ ਆ, ਆਪਣੀ ਅਲੱਥ ਜਿਹੀ ਉਮਰ ਹੁੰਦੀ ਹੈ, ਹੈ ਨਾ, ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਸਿਰ ਤੇ, ਨੀਂਦ ਪਿਆਰੀ ਹੁੰਦੀ ਹੈ। ਮੈਂ ਕਹਿਣਾ ਬੀਬੀ ਸਾਜਰੇ ਸਾਜਰੇ ਕੰਨ ਨਾ ਖਾਇਆ ਕਰ, ਇੱਕ ਤਾਂ ਬਾਬੇ ਨੇ ਰੇਸਾਂ ਦਿੱਤੀਆਂ ਪਈਆਂ ਹੈਂ, ਮੈਂ ਕੱਦੀ ਖੇਸੀ ਨਾਲ ਕੰਨ ਦੱਬਣ ਲੱਗੀ ਹੋਈ ਹਾਂ, ਰਹਿੰਦੀ ਖੂੰਹਦੀ ਤੂੰ ਆ ਕੇ ਪੈਰਾਂ ਕਿੰਨੀ ਖੇਸੀ ਖਿੱਚ ਦਿੰਦੀ ਆ, ਪੱਖਾ ਬੰਦ ਕਰ ਦਿੰਦੀ ਆ, ਹੈਂ, ਬਈ ਆਪੇ ਉੱਠਣਗੇ ਜਾਂ ਮੱਖੀਆਂ ਮੂੰਹ ਨੂੰ ਲੱਗਣਗੀਆਂ। ਮੈਂ ਬੀਬੀ ਇੱਦਾਂ ਨਾ ਕਰਿਆ ਕਰ, ਗੁੱਸਾ ਬਹੁਤ ਆਉਂਦਾ ਸਾਜਰੇ ਸਾਜਰੇ ਤੇਰੇ ਤੇ। ਮੈਂ ਕਿਹਾ ਅੱਜ ਦਾ ਜਿਹੜਾ ਸਮਾਂ ਹੈ, ਨਾ ਤਾਂ ਮਾਂ ਜਗਾਉਂਦੀ ਹੈ, ਨਾ ਬਾਬੇ ਤੋਂ ਕਾਣਤ ਆਉਂਦੀ ਹੈ, ਭਾਵੇਂ ਅੱਜ ਦੇ ਸਮੇਂ 'ਚ ਪਾਠ ਹੀ ਚੱਲਦਾ ਪਰ ਕਾਣਤ ਨਹੀਂ ਆਉਂਦੀ, ਨਾ ਕਿਸੇ ਨੇ ਹਾਕ ਮਾਰਨੀ ਹੈ ਵੀ ਉੱਠ ਖੜ੍ਹ, ਐਟੋਮੈਟਿਕਲੀ ਉਹ ਆਪੇ ਅੱਖ ਖੁੱਲ੍ਹ, ਅਲਾਰਮ ਤੋਂ ਪਹਿਲਾਂ ਵੀ ਅੱਖ ਖੁੱਲ੍ਹ ਜਾਂਦੀ ਹੈ। ਅਲਾਰਮ ਅਜੇ ਬਾਅਦ 'ਚੋਂ ਵੱਜੂ, ਅਲਾਰਮ ਤੋਂ ਪੰਜ ਚਾਰ ਮਿੰਟ ਪਹਿਲਾਂ ਹੀ ਅੱਖ ਖੁੱਲ੍ਹ ਜਾਣੀ, ਕਿਉਂਕਿ ਦਿਮਾਗ 'ਚ ਟੈਨਸ਼ਨ ਹੁੰਦੀ ਹੈ ਵੀ ਉੱਠਣਾ ਹੈ, ਇਹ ਟਾਈਮ ਕੱਖ ਪਾਉਣੇ ਹੈ, ਗੁਰੂ ਘਰ ਜਾਣਾ ਹੈ, ਕੰਮਾਂ ਨੂੰ ਦਿਨ ਚੜ੍ਹ ਜੂ, ਜੇ ਮੈਂ ਨਾ ਉੱਠੀ ਮੇਰੇ ਕੰਮਾਂ ਨੂੰ ਦੁਪਹਿਰਾ ਆ ਜਾਣਾ, ਸੂਰਜ ਆ ਜਾਣਾ ਸਿਰ 'ਤੇ। ਇਹ ਨੇ ਟੈਨਸ਼ਨਾਂ। ਉਹ ਉਮਰ ਹੁੰਦੀ ਆ ਅਲੱਥ, ਮਾਂ ਨੇ ਆਪੇ ਕਰ ਲੈਣਾ, ਮੈਂ ਕਾਹਨੂੰ ਸਾਜਰੇ ਉੱਠੂੰ, ਮਾਂ ਆਪੇ ਕਰੂਗੀ। ਹੁਣ ਸੋਈ ਗੱਲਾਂ ਬਈ ਮੈਂ ਸਰਦਾਰ ਜੀ ਨੂੰ ਕਿਹਾ, ਮਹਾਂ ਆਹ ਸੇਮ ਗੁਰਬਾਣੀ ਹੈ ਬਈ ਬਚਪਨ ਵਾਲੀ, ਮਹਾਂ ਜਦ ਮੈਂ ਇਹ ਗੁਰਬਾਣੀ ਲਾ ਕੇ ਉੱਧਰ ਮੱਝਾਂ ਵੱਲ ਕੰਮ ਕਰਦੀ ਹਾਂ ਨਾ ਸਾਜਰੇ ਸਾਜਰੇ ਤੜਕੇ ਤੜਕੇ ਸਾਢੇ ਤਿੰਨ ਵਜੇ, ਮਹਾਂ ਮੈਨੂੰ ਉਹ ਸਮਾਂ ਮੇਰੇ ਦਿਮਾਗ 'ਚ ਘੁੰਮੀ ਜਾਂਦਾ ਹੈ।
ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਮੈਂ ਉਹ ਸਮੇਂ 'ਚ ਫਿਰਦੀ ਹਾਂ, ਰੋਜ਼ਾਨਾ ਦਾ ਰੂਟੀਨ ਹੈ ਮੇਰਾ, ਮੈਂ ਉਹ ਗੁਰਬਾਣੀ ਲਾ ਕੇ ਹੀ ਉੱਧਰ ਕੰਮ ਕਰਨਾ ਸਾਰਾ ਪਸ਼ੂਆਂ ਦਾ। ਮੈਂ ਕਿਹਾ ਵੀ ਇਨਸਾਨ ਨੂੰ ਸਮਾਂ ਬਦਲਾ ਦਿੰਦਾ ਹੈ, ਇਨਸਾਨ ਸਮੇਂ ਨੂੰ ਨਹੀਂ ਬਦਲਾ ਸਕਦਾ ਛੇਤੀ ਛੇਤੀ, ਸਮਾਂ ਇਨਸਾਨ ਨੂੰ ਬਦਲਾ ਦਿੰਦਾ ਹੈ, ਆਪਣੇ ਹਿਸਾਬ ਨਾਲ ਚੱਲਣ 'ਤੇ ਮਜਬੂਰ ਕਰ ਦਿੰਦਾ ਹੈ। ਨੀਂਦ ਤਾਂ ਅੱਜ ਵੀ ਆਉਂਦੀ ਹੈ, ਸੌਂ ਅੱਜ ਵੀ ਸਕਦੇ ਹਾਂ, ਖੇਸੀਆਂ ਨਾਲ ਮੂੰਹ ਅੱਜ ਵੀ ਖੇਸੀਆਂ 'ਚ ਨੂੰ ਮੂੰਹ ਦੇ ਸਕਦੇ ਹਾਂ, ਪਰ ਨਹੀਂ, ਸਮਾਂ ਨਹੀਂ ਇਜਾਜ਼ਤ ਦਿੰਦਾ। ਵੀ ਸੋਈ ਗੱਲਾਂ ਜਦੋਂ ਸਹੁਰੇ ਘਰ ਭਾਵੇਂ ਸਾਡੇ ਸੱਸ ਸਹੁਰਾ ਹੋਣ, ਭਾਵੇਂ ਸਾਡਾ ਕਹਿੰਦੇ ਆ ਪਤੀ ਹੋਵੇ, ਵੀ ਜਾਂ ਸਾਨੂੰ ਪਿਆਰ ਦੀਆਂ ਧੀਆਂ ਭੈਣਾਂ ਨੂੰ ਦੋ ਗੱਲਾਂ ਕਹਿ ਦੇਣ ਕੰਮ ਕਰਦੀਆਂ ਨੂੰ, ਸਾਡਾ ਸਾਰਾ ਥਕੇਵਾਂ ਲਹਿ ਜਾਂਦਾ ਹੈ। ਫੇਰ ਨਹੀਂ ਧੀ ਭੈਣ ਥੱਕਦੀ, ਕਿਉਂਕਿ ਮਾਂ ਵਾਲੀਆਂ ਫੀਲਿੰਗਾਂ ਆਉਣ ਲੱਗ ਜਾਂਦੀਆਂ ਨੇ ਵੀ ਮਾਂ ਵਾਂਗੂ ਕੋਈ ਤੜਫਦਾ ਹੈ। ਵੀ ਸੋਈ ਗੱਲਾਂ ਨੇ। ਮੈਂ ਇਹ ਕਹਿੰਦੀ ਆ ਵੀ ਦੋਹੇ ਜੀ ਇੱਕ ਦੂਏ ਪ੍ਰਤੀ ਤੜਫਿਆ ਕਰੋ, ਦੋਹੇ ਜੀ ਇੱਕ ਦੂਏ ਦਾ ਧਿਆਨ ਰੱਖਿਆ ਕਰੋ। ਜਾਂ ਸਾਡੇ ਖਿਆਲ ਮਿਲਦੇ ਨੇ, ਸਾਡੀ ਸੋਚ ਮਿਲਦੀ ਹੈ, ਸਾਡੇ ਵਿਚਾਰ ਮਿਲਦੇ ਨੇ, ਫਿਰ ਸਾਨੂੰ ਛੇਤੀ ਛੇਤੀ ਤੀਏ ਬੰਦੇ ਦੀ ਲੋੜ ਨਹੀਂ ਪੈਂਦੀ। ਜਦੋਂ ਅਸੀਂ ਆਪਣੇ ਵਿਚਾਰ ਤੀਏ ਇਨਸਾਨ ਨਾਲ ਸਾਂਝੇ ਕਰਨ ਲੱਗ ਜਾਂਦੇ ਹਾਂ, ਉਹ ਕਹਿੰਦੇ ਹੁੰਦੇ ਨੇ ਤੀਆ ਰਲਿਆ ਘਰ ਗਲਿਆ। ਜ਼ਿਆਦਾਤਰ ਸਾਨੂੰ ਚਲੋ ਘਰਾਂ ਪਰਿਵਾਰਾਂ 'ਚ ਤਾਂ ਮੈਂ ਕਹਿੰਦੀ ਹਾਂ ਵੀ ਹਾਂ, ਸਾਨੂੰ ਸਭ ਦੇ ਹੀ ਵਿਚਾਰ ਮਿਲਦੇ ਚਾਹੀਦੇ ਆ, ਸਾਡੇ ਸਾਨੂੰ ਸਭ ਨਾਲ ਇੱਕ ਦੂਏ ਨਾਲ ਸਹਿਮਤ ਹੋਣਾ ਚਾਹੀਦਾ, ਜਿੱਥੇ ਪੰਜ ਦਸ ਜੀਅ ਹੈ। ਮੈਂ ਤਾਂ ਖੁਦ ਆਪਣੇ ਘਰ ਦੀ ਗੱਲ ਕਰਦੀ ਹਾਂ, ਇੱਥੇ ਅਸੀਂ ਦੋਏ ਆ ਮੀਆਂ ਬੀਬੀ ਅਤੇ ਬੱਚਾ ਤੁਹਾਨੂੰ ਪਤਾ ਹੀ ਹੈ ਵੀ ਬੱਚੇ ਇੰਨੇ ਬਾਹਲਾ ਘਰਾਂ 'ਚ ਦਖਲਅੰਦਾਜ਼ੀ ਨਹੀਂ ਦਿੰਦੇ ਹੁੰਦੇ। ਬਈ ਸਾਡੇ ਮੀਆਂ ਬੀਬੀ ਦੇ ਵਿਚਾਰ ਮਿਲਣੇ ਬਹੁਤ ਜ਼ਰੂਰੀ ਆ। ਬਹੁਤ ਘਰਾਂ 'ਚ ਆਪਾਂ ਦੇਖਿਆ ਵਿਚਾਰਾਂ ਲੈਵਲ 'ਤੇ ਕਲੇਸ਼ ਬਹੁਤ ਹੈ, ਬਹੁਤ ਕਲੇਸ਼ ਹੈ। ਜਿਹੜੀ ਲੜਾਈ ਹੈ ਉਹ ਵਿਚਾਰਾਂ ਦੀ ਉਹ ਹੈ। ਆਦਮੀ ਨੇ ਕਹਿਣਾ ਆਹ ਕੰਮ ਕਰਨਾ, ਤੀਵੀਂ ਨੇ ਕਹਿਣਾ ਨਹੀਂ ਮੇਰੇ ਤੇ ਨਹੀਂ ਇਹ ਅਜੇ ਹੁੰਦਾ ਹੈਗਾ, ਮੈਂ ਤਾਂ ਆਪਣਾ ਆਹ ਕੰਮ ਕਰਨਾ। ਕੋਈ ਨਹੀਂ ਆ ਬਾਅਦ 'ਚੋਂ ਹੋ ਜੂ, ਤੂੰ ਜੋ ਉਹ ਕਹਿੰਦਾ ਉਹ ਕਰ ਲਓ, ਠੀਕ ਹੈ। ਕਦੇ ਜਨਾਨੀ ਆਦਮੀ ਮਗਰ ਲੱਗ ਗਈ, ਕਦੇ ਆਦਮੀ ਜਨਾਨੀ ਮਗਰ ਲੱਗ ਗਿਆ, ਸਮਾਂ ਵਧੀਆ ਲੰਘ ਜਾਂਦਾ। ਥੱਕਦੇ ਵੀ ਨਹੀਂ ਅਸੀਂ, ਜਦ ਅਸੀਂ ਖੁਸ਼ੀ-ਖੁਸ਼ੀ ਘਰ ਦਾ ਕੰਮ ਕਰਦੇ ਹਾਂ, ਥੱਕਦੇ ਵੀ ਨਹੀਂ। ਮੈਂ ਘਰ ਦੇ ਕੰਮਾਂ ਲੈਵਲ 'ਤੇ ਬਹੁਤ ਵੀਡੀਓ ਬਣਾਉਂਦੀ ਰਹਿੰਦੀ ਹਾਂ, ਕਿਉਂਕਿ ਸਾਡੇ ਅੱਧ ਤੋਂ ਵੱਧ ਕਲੇਸ਼ ਸਾਡੇ ਘਰ ਦੇ ਕੰਮਾਂ ਕਰਕੇ ਆ। ਅਸੀਂ ਇੱਕ ਦੂਏ ਨੂੰ ਸਮਝਦੇ ਨਹੀਂ, ਅਸੀਂ ਇੱਕ ਦੂਏ ਦਾ ਹੌਸਲਾ ਨਹੀਂ ਬਣਦੇ।
ਠੀਕ ਹੈ ਜੀ। ਦੇਖੋ, ਸਾਨੂੰ ਸਿੱਟਣ ਨੂੰ ਤਾਂ ਸਮਾਜ ਇਹ ਬਥੇਰਾ ਹੈ, ਅਸੀਂ ਇੱਕ ਦੂਏ ਨੂੰ ਨਾ ਸਿੱਟੀਏ। ਠੀਕ ਹੈ ਜੀ। ਇੱਕ ਦੂਏ ਨੂੰ ਅਸੀਂ ਖੁਸ਼ ਰੱਖੀਏ, ਖੁਸ਼ ਰਹੀਏ, ਖੁਸ਼ੀ-ਖੁਸ਼ੀ ਘਰ ਦੇ ਕੰਮ ਕਰੀਏ। ਵੀ ਸੋਈ ਗੱਲਾਂ, ਜਿਹੋ ਜਿਹਾ ਮਾਪਿਆਂ ਦੇ ਘਰ ਸਮਾਂ ਲੰਘਿਆ ਹੁੰਦਾ, ਫਿਰ ਸਾਡਾ ਉਹੋ ਜਿਹਾ ਸਮਾਂ ਸਹੁਰੇ ਘਰ ਲੰਘ ਜਾਂਦਾ, ਜੇ ਅਸੀਂ ਇੱਕ ਦੂਏ ਨੂੰ ਸਮਝਦੇ ਹਾਂ। ਹੋਰ ਕਿਸੇ ਪਾਸੇ ਧਿਆਨ ਨਾ ਦਿਆ ਕਰੋ ਕਿਸੇ ਬਾਹਲਾ ਰਿਸ਼ਤਿਆਂ 'ਚ। ਠੀਕ ਹੈ, ਸਭ ਦਾ ਸਤਿਕਾਰ ਕਰੋ, ਘਰ ਆਏ ਦਾ ਸਤਿਕਾਰ ਕਰੋ, ਦੁੱਖ ਸੁੱਖ 'ਚ ਅਗਲੇ ਦੇ ਨਾਲ ਖੜੋ, ਪਰ ਕਿਸੇ ਦੀਆਂ ਗੱਲਾਂ ਦਾ ਅਸਰ ਨਾ ਕਰੋ। ਸਾਨੂੰ ਬਹੁਤ ਲੋਕ ਪਸੰਦ ਕਰਦੇ ਆ, ਸਾਨੂੰ ਬਹੁਤ ਲੋਕ ਨਹੀਂ ਪਸੰਦ ਕਰਦੇ। ਕੋਈ ਜ਼ਰੂਰੀ ਨਹੀਂ ਹੈਗਾ ਸਾਰੇ ਹੀ ਸਾਨੂੰ ਪਸੰਦ ਕਰਨ। ਠੀਕ ਹੈ ਜੀ। ਚੌਲ ਆ, ਕਿਸੇ ਨੂੰ ਬਾਦੀਆਂ ਕਹਿੰਦੇ, ਕਿਸੇ ਨੂੰ ਸਵਾਦੀਆਂ। ਉਹ ਹਾਲ ਆਪਣਾ ਇਨਸਾਨਾਂ ਦਾ। ਅਸੀਂ ਕਿਸੇ ਨੂੰ ਚੰਗੇ ਲੱਗਦੇ ਹਾਂ, ਕਿਸੇ ਨੂੰ ਅਸੀਂ ਨਹੀਂ ਚੰਗੇ ਲੱਗਦੇ। ਸੋ ਹੀ ਗੱਲਾਂ ਆਪਣਾ। ਆਪਾਂ ਕਹਿੰਦੇ ਆ ਮੀਆਂ ਬੀਬੀ ਨੇ ਇੱਕ ਦੂਏ ਦਾ ਪੱਲਾ ਫੜਿਆ ਹੁੰਦਾ, ਬਸ ਤੁਸੀਂ ਖੁਸ਼ ਚਾਹੀਦੇ ਹੋ ਆਪਣੀ ਦੁਨੀਆ 'ਚ। ਤੁਸੀਂ ਖੁਸ਼ ਹੋ, ਤੁਹਾਡੇ ਬੱਚੇ ਖੁਸ਼ ਆ, ਤੁਹਾਡੇ ਬੱਚੇ ਖੁਸ਼ ਆ, ਤੁਹਾਡੇ ਮਾਪੇ ਖੁਸ਼ ਆ, ਸਭ ਕੁਝ ਠੀਕ ਹੋ ਜਾਂਦਾ ਹੈ। ਸੋ ਇਹ ਗੱਲਾਂ, ਇੱਕ ਦੂਏ ਦੀ ਕਦਰ ਪਾਇਆ ਕਰੋ, ਇੱਕ ਦੂਏ ਦੇ ਰਾਹੀਂ ਰਿਹਾ ਕਰੋ, ਝੂਠ ਦਾ ਸਹਾਰਾ ਨਹੀਂ ਲੈਣਾ, ਕੋਈ ਐਦਾਂ ਦਾ ਕੰਮ ਨਹੀਂ ਕਰਨਾ ਜਿਹਦੇ 'ਚ ਸਾਨੂੰ ਪਰਦਾ ਰੱਖਣਾ ਪਵੇ। ਮੀਆਂ ਬੀਬੀ ਦੀ ਜਿਹੜੀ ਜ਼ਿੰਦਗੀ ਆ, ਇੱਕ ਦੂਏ ਦੇ ਸਾਹਮਣੇ ਖੁੱਲ੍ਹੀ ਕਿਤਾਬ ਵਾਂਗੂ ਹੋਵੇ। ਅਸੀਂ ਹਰੇਕ ਗੱਲ ਦਾ, ਹਰੇਕ ਸਵਾਲ ਦਾ ਜਵਾਬ ਦੇਣ ਜੋਗੇ ਹੋਈਏ, ਜਵਾਬਦੇਹ ਹੋਈਏ ਅਸੀਂ। ਕੋਈ ਇਹ ਨਾ ਹੋਵੇ ਵੀ ਸਾਨੂੰ ਸਾਹਮਣੇ ਤੇ ਸਾਡੇ ਜੀਵਨ ਸਾਥੀ ਨੇ ਸਾਨੂੰ ਕੋਈ ਸਵਾਲ ਕਰਤਾ, ਕੋਈ ਵੀ ਗੱਲ ਕਰਤੀ, ਸਾਡੀਆਂ ਨੀਵੀਆਂ ਪੈ ਜਾਣ, ਅਸੀਂ ਉਸ ਗੱਲੋਂ ਝੂਠੇ ਹੋਈਏ ਨਾ। ਇਹ ਬਹੁਤ ਬੜੀ ਇਹ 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 ਜਿਹੜੀ ਗੱਲ ਹੈ, ਇਹ ਬਹੁਤ ਬੜੀ ਹੈ, ਰਿਸ਼ਤਾ ਮਜ਼ਬੂਤ ਰੱਖਣ ਲਈ ਬਹੁਤ ਜ਼ਰੂਰੀ ਹੈ ਇਹ। ਸਾਡੀ ਦੋਹਾਂ ਦੀ ਜ਼ਿੰਦਗੀ ਇੱਕ ਦੂਏ ਮੂਹਰੇ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੋਵੇ, ਸਾਡੇ ਪਰਦੇ ਨਾ ਹੋਣ ਵਿਚਾਲੇ। ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਇੱਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਹਾਂ। ਮੈਨੂੰ ਪਤਾ ਹੈ, ਮੈਂ ਬਹੁਤ ਘਰਾਂ 'ਚ ਕਲੇਸ਼ ਦੇਖੇ ਹੋਏ ਆ। ਸਾਰੀ ਜ਼ਿੰਦਗੀ ਲੋਕਾਂ ਦੀ ਕਲੇਸ਼ਾਂ 'ਚ ਲੰਘ ਜਾਂਦੀ ਹੈ। ਸਾਡੇ ਕਲੇਸ਼ ਮੀਆਂ ਬੀਬੀ 'ਚ ਵਿਚਾਰਾਂ ਲੈਵਲ 'ਤੇ ਪੈਂਦੇ ਨੇ, ਜਾਂ ਅਸੀਂ ਤੀਏ ਦੀਆਂ ਗੱਲਾਂ ਹੇਠ ਆਈ ਜਾਈਏ, ਫਿਰ ਸਾਡੇ 'ਚ ਕਲੇਸ਼ ਪੈਂਦੇ ਨੇ। ਠੀਕ ਹੈ ਜੀ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਫਿਰ ਵੀ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ।